ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਬੜੀ ਪੁਰਾਣੀ ਕਹਾਵਤ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਇਸ ਦੇਸ਼ ਤੇ ਤੇ ਇਸ ਪੰਜਾਬ ਤੇ ਧਾੜਵੀ ਜਿਹੜੇ ਆ ਉਹ ਆਉਂਦੇ ਰਹੇ, ਇੱਥੋਂ ਦੇ ਮਾਲ ਅਸਬਾਬ ਨੂੰ ਲੁੱਟਦੇ ਰਹੇ, ਇੱਥੋਂ ਦੀ ਇੱਜ਼ਤ ਨੂੰ ਲੁੱਟ ਕੇ ਦੂਜੇ ਦੇਸ਼ਾਂ ਦੇ ਬਾਜ਼ਾਰਾਂ ਵਿੱਚ ਵੇਚਣ ਦੀਆਂ ਮਾੜੀਆਂ ਹਰਕਤਾਂ ਕਰਦੇ ਰਹੇ। ਪਰ ਇਸ ਪੰਜਾਬ ਦੇ ਜਾਇਆਂ ਨੇ, ਸਿੱਖਾਂ ਨੇ ਅਠਾਰ੍ਹਵੀਂ ਸਦੀ ਦੇ ਅੰਦਰ ਵੱਡਾ ਇੱਕ ਇਤਿਹਾਸ ਸਿਰਜ ਕੇ ਗੁਰੂ ਦੀ ਦਿੱਤੀ ਸ਼ਕਤੀ ਤੇ ਸਮੱਤ ਨੂੰ ਲੈ ਕੇ ਉਹਨਾਂ ਨੇ ਉਹਨਾਂ ਸ਼ਕਤੀਆਂ ਨੂੰ ਜਿੱਥੇ ਖਤਮ ਨਹੀਂ ਕੀਤਾ, ਉੱਥੇ ਉਹਨਾਂ ਦੇ ਮੂੰਹ ਵੀ ਮੋੜ ਦਿੱਤੇ। ਤੇ ਇਹ ਵੀ ਗੱਲ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ, ਇਤਿਹਾਸ ਗਵਾਹ ਹੈ ਕਿ ਦਰੇ ਖੈਬਰ ਨੂੰ ਬੰਦ ਕਰਕੇ ਇਹ ਹਰੀ ਸਿੰਘ ਨਲੂਏ ਨੇ ਉੱਥੇ ਜਮਰੌਦ ਦਾ ਕਿਲ੍ਹਾ ਉਸਾਰ ਦਿੱਤਾ ਤੇ ਇਹ ਰਸਤੇ ਬੰਦ ਕਰ ਦਿੱਤੇ। ਇਹ ਪੰਜਾਬ ਨੇ ਇਹਨਾਂ ਮੁਹਿੰਮਾਂ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਅੱਜ ਇੱਕ ਵੱਖਰੀ ਗੱਲ ਹੈ, ਅੱਜ ਫੇਰ ਪੰਜਾਬ ਦੇ ਜੰਮਿਆਂ ਨੂੰ ਫੇਰ ਇੱਕ ਮੁਹਿੰਮ ਸਾਹਮਣੇ ਆਈ ਹੈ। ਇਹ ਮੁਹਿੰਮ ਆ ਜਿਹੜੀ, ਇਹ ਮੁਹਿੰਮ ਪੰਜਾਬ ਨੂੰ ਬਚਾਉਣ ਲਈ ਆ। ਇਹ ਮੁਹਿੰਮ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਆਰੰਭੀ ਹੈ। ਭਾਵੇਂ ਕਿ ਮੁੱਢਲੇ ਤੌਰ ਦੇ ਉੱਤੇ ਅਕਾਲੀ ਦਲ ਵੱਲੋਂ ਆਰੰਭੀ ਹੋਣ ਕਰਕੇ ਇਸ ਨੂੰ ਵੋਟਾਂ ਦੀ ਰਾਜਨੀਤੀ, ਧੜਿਆਂ ਦੀ ਰਾਜਨੀਤੀ ਦੇ ਚੱਕਰ ਵਿੱਚ ਫਸਾ ਕੇ ਜਾਂ ਚਸ਼ਮਾ ਲਾ ਕੇ ਦੇਖਿਆ ਜਾ ਜਾਵੇਗਾ, ਪਰ ਮੈਂ ਅੱਜ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਅੱਜ ਜਦੋਂ ਇਸ ਪੰਜਾਬ ਦੇ ਵੱਡੇ ਇਤਿਹਾਸ ਨੂੰ ਲਿਖਣ ਵਾਲੇ ਲੋਕ ਜਦੋਂ ਅੱਜ ਪੰਜਾਬ ਅੰਦਰ ਝਾਤੀ ਮਾਰਦੇ ਆ ਤੇ ਬੜੀ ਵੱਡੀ ਫਿਕਰਮੰਦੀ ਆ। ਅੱਜ ਸਾਨੂੰ ਇਹ ਸਾਰੀਆਂ ਹੱਦਾਂ ਤੋਂ ਉੱਪਰ ਉੱਠ ਕੇ ਪੰਜਾਬ ਦੀ ਤੇ ਪੰਜਾਬ ਨੂੰ ਬਚਾਉਣ ਦੀ ਇਸ ਮੁਹਿੰਮ ਵਿੱਚ ਸ਼ਾਮਲ ਹੋਣਾ ਚਾਹੀਦਾ, ਕਿਉਂਕਿ ਅੱਜ ਜੋ ਪੰਜਾਬ ਦੇ ਹਾਲਾਤ ਨੇ ਉਹ ਬਹੁਤ ਵੱਡੀ ਫਿਕਰਮੰਦੀ ਹੈ। ਅੱਜ ਪੰਜਾਬ ਦੇ ਅੰਦਰ ਵਾਅਦਾ ਕਰਕੇ ਮੁੱਕਰਨ ਵਾਲੇ ਲੋਕਾਂ ਦਾ ਰਾਜ ਹੈ ਤੇ ਵੱਡੀ ਗੱਲ ਆ ਕਿ ਅਸੀਂ ਗਲਤੀ ਕਰ ਲਈ, ਇੱਥੇ ਬਾਨਵੇਂ ਗੁੰਗੇ ਚੁਣ ਕੇ ਚਲੇ ਗਏ, ਜਿਹੜੇ ਕਿ ਨਾ ਤਾਂ ਇਸ ਪੰਜਾਬ ਦੀ ਹਮਾਇਤ ਦੀ ਗੱਲ ਕਰਦੇ ਆ ਤੇ ਨਾ ਇੱਥੋਂ ਦੇ ਜਿਹੜੇ ਇਤਿਹਾਸ ਦੇ ਸਿਰਜਣ ਘਾੜੇ ਸਿੱਖਾਂ ਦੇ ਲਈ ਉਹ ਕਿਸੇ ਤਰ੍ਹਾਂ ਤਰਫਦਾਰੀ ਕਰਦੇ ਆ। ਇੱਥੇ ਦੇ ਹਾਲਾਤ ਵੱਡੇ ਸਭ ਤੋਂ ਮਾੜੇ ਇਹ ਆ ਕਿ ਪੰਜਾਬ ਦੀ ਜਿਹੜੀ ਇੱਜ਼ਤ ਆ, ਪੰਜਾਬ ਦੀ ਰਾਖੀ ਆ, ਪੰਜਾਬ ਦੇ ਹਾਲਾਤ ਨੇ, ਉਹਨਾਂ ਦੀ ਲਗਾਮ ਜਿਹੜੀ ਆ ਅੱਜ ਪੰਜਾਬ ਕੋਲ ਨਹੀਂ ਆ, ਅੱਜ ਦਿੱਲੀ ਕੋਲ ਪਹੁੰਚੀ ਹੋਈ ਆ, ਜਿਹੜੀ ਦਿੱਲੀ ਨਾਲ ਇਸ ਪੰਜਾਬ ਦੀ ਮੁੱਢ ਤੋਂ ਲੜਾਈ ਰਹੀ ਹੈ। ਇਸ ਕਰਕੇ ਇਹਨਾਂ ਹਾਲਾਤਾਂ ਵਿੱਚ ਅੱਜ ਪੰਜਾਬ ਜਿਹੜਾ ਇੱਕ ਵਿਚਾਰਾ ਬਣਿਆ ਦਿਖਾਈ ਦੇ ਰਿਹਾ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਇੱਕ ਕਹਾਵਤ ਆ, ਕਹਿੰਦੇ ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ। ਅੱਜ ਪੰਜਾਬ ਦੇ ਲੋਕ ਜੇ ਇਸ ਗੱਲ ਨੂੰ ਨਹੀਂ ਸਮਝਣਗੇ, ਅੱਜ ਇਸ ਪੰਜਾਬ ਬਚਾਓ ਮੁਹਿੰਮ ਦੇ ਵਿੱਚ ਆਪਣੇ ਆਪ ਨੂੰ ਸ਼ਾਮਲ ਨਹੀਂ ਕਰਨਗੇ। ਅੱਜ ਲੋੜ ਹੈ ਇਸ ਮੁਹਿੰਮ ਨੂੰ ਦੇਖਣ ਦੀ, ਇਸ ਮੁਹਿੰਮ ਨੂੰ ਪੜ੍ਹਨ ਦੀ, ਇਸ ਮੁਹਿੰਮ ਨੂੰ ਵਿਚਾਰਨ ਦੀ ਤੇ ਇਸ ਮੁਹਿੰਮ ਨੂੰ ਸਮਰਥਨ ਦੇਣ ਦੀ। ਅੱਜ ਇਹ ਕਿਸੇ ਵਿਸ਼ੇਸ਼ ਰਾਜਨੀਤੀ ਦਾ ਮਸਲਾ ਨਹੀਂ, ਅੱਜ ਇਹ ਪੰਜਾਬ ਨੂੰ ਬਚਾਉਣ ਦਾ ਮਸਲਾ ਹੈ, ਕਿਉਂਕਿ ਇਸ ਪੰਜਾਬ ਨੂੰ ਜੇ ਕੋਈ ਬਚਾ ਸਕਦਾ ਤਾਂ ਉਹ ਸਿਰਫ ਤੇ ਸਿਰਫ ਤੁਹਾਡੀ ਖੇਤਰੀ ਪਾਰਟੀ ਅਕਾਲੀ ਦਲ ਹੀ ਬਚਾ ਸਕਦੀ ਹੈ। ਨਾ ਇੱਥੇ ਕਾਂਗਰਸ ਬਚਾਵੇਗੀ, ਨਾ ਇੱਥੇ ਭਾਜਪਾ ਬਚਾਵੇਗੀ, ਨਾ ਇੱਥੇ ਆ ਜਿਹੜੀ ਆ ਝਾੜੂ ਕੂਚੀ ਪਾਰਟੀ ਆ, ਜਿਹਦਾ ਮਕਸਦ ਆ ਇਸ ਪੰਜਾਬ ਨੂੰ ਲੁੱਟਣਾ ਤੇ ਇਸ ਪੰਜਾਬ ਦੇ ਮੋਢਿਆਂ ਤੇ ਪੈਰ ਰੱਖ ਕੇ ਅੱਗੇ ਵਧਣ ਦੀ ਜਿਹੜੀ ਉਹਨਾਂ ਦੀ ਨੀਤੀ ਹੈ। ਤੇ ਖਾਸ ਤੌਰ ਤੇ ਇੰਨਾ ਬੌਣਾ ਹੋ ਗਿਆ ਪੰਜਾਬ ਕਿ ਇੱਕ ਦਿੱਲੀ ਦੇ ਜਿਹੜਾ ਕਿ ਇੱਕ ਰਾਜ ਸੱਤਾ ਵੀ ਨਹੀਂ ਹੈ ਪੂਰੀ, ਉਸ ਦੇ ਇੱਕ ਮੁੱਖ ਮੰਤਰੀ ਦੀ ਕਦੇ ਖੁਸ਼ਾਮਦੀਦ ਦੇ ਵਿੱਚ ਤੇ ਉਹਦੀ ਦਰਬਾਨਗੀ ਦੇ ਵਿੱਚ ਹੀ ਸਿਰਫ ਰੁੱਝਿਆ ਪਿਆ। ਇਹ ਹਾਲਾਤ ਬਹੁਤ ਮਾੜੇ ਨੇ। ਅੱਜ ਪੰਜਾਬੀਓ, ਤੁਹਾਡੀ ਅਣਖ ਜਿਹੜੀ ਆ ਇਹ ਉੱਠਣੀ ਚਾਹੀਦੀ ਆ ਤੇ ਇਸ ਅਕਾਲੀ ਦਲ ਵੱਲੋਂ, ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਚਲਾਈ ਜਾ ਰਹੀ ਪੰਜਾਬ ਬਚਾਓ ਯਾਤਰਾ, ਇਸ ਦੇ ਵਿੱਚ ਆਪਾਂ ਸ਼ਾਮਲ ਹੋਈਏ, ਇਸ ਨੂੰ ਮਜ਼ਬੂਤ ਕਰੀਏ, ਇਸ ਨੂੰ ਸੁਣੀਏ, ਸਮਝੀਏ ਤੇ ਇਸ ਪੰਜਾਬ ਨੂੰ ਬਚਾਈਏ। ਮੈਂ ਫੇਰ ਇਹ ਕਹਿ ਕੇ ਸਮਾਪਤੀ ਕਰਨ ਦੀ ਕਹਿੰਦਾ ਹੁੰਦਾ ਤੁਹਾਡੇ ਤੋਂ ਖਿਮਾ ਲਵਾਂਗਾ ਕਿ ਜੇ ਅੱਜ ਅਸੀਂ ਨਾ ਸਮਝੇ ਤਾਂ ਫਿਰ ਉਹੀ ਗੱਲ ਮੈਂ ਕਹਿ ਕੇ ਦੁਹਰਾ ਕੇ ਇਸ ਗੱਲ ਨੂੰ ਤੁਹਾਡੇ ਨਾਲ ਸਾਂਝਾ ਕਰਦਾ ਕਿ ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ। ਆਓ ਅੱਜ ਇਸ ਪੰਜਾਬ ਨੂੰ ਬਚਾਉਣ ਵਾਲੀ ਮੁਹਿੰਮ ਦੇ ਵਿੱਚ ਸਾਰੀਆਂ ਧਿਰਾਂ, ਸਾਰੀਆਂ ਧੜੇਬੰਦੀਆਂ, ਸਾਰੀਆਂ ਪਾਰਟੀਆਂ ਵੋਟਾਂ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਆਓ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਈਏ ਤੇ ਪੰਜਾਬ ਨੂੰ ਬਚਾਈਏ। ਅੱਜ ਪੰਜਾਬ ਦੇ ਵਾਰਸਾਂ ਨੂੰ ਇਹ ਜਿਹੜਾ ਹੋਕਾ ਹੈ, ਜਿਹੜਾ ਕਿ ਸਾਨੂੰ ਸਮਝਣਾ ਚਾਹੀਦਾ। ਤੁਹਾਡੇ ਤੋਂ ਬਹੁਤ ਵੱਡੀ ਆਸ ਨਾਲ ਅਸੀਂ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਮੁੱਚੇ ਵਰਕਰ ਜਿਹੜੇ ਆ ਉਹ ਆਪਣੀ ਡਿਊਟੀ ਨਿਭਾਉਂਦੇ ਆ ਇਸ ਮੁਹਿੰਮ ਦਾ ਡਟਵਾਂ ਸਾਥ ਦੇਵਾਂਗੇ। ਤੁਹਾਡੇ ਤੋਂ ਬਹੁਤ ਵੱਡੀ ਆਸ ਨਾਲ ਅਸੀਂ ਤੁਹਾਨੂੰ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਮਿਲਾਂਗੇ, ਗੱਲ ਕਰਾਂਗੇ, ਤੁਹਾਨੂੰ ਨਾਲ ਲੈ ਕੇ ਚੱਲਣ ਦਾ ਜਿਵੇਂ ਕਹਿੰਦੇ ਆ ਮਾਹੌਲ ਵੀ ਤਿਆਰ ਕਰਾਂਗੇ। ਆਓ ਇਸ ਪੰਜਾਬ ਨੂੰ ਬਚਾਉਣ ਲਈ ਆਪਾਂ ਸਾਰੇ ਕਦਮ ਦਰ ਕਦਮ ਚੱਲ ਕੇ ਪੰਜਾਬ ਨੂੰ ਬਚਾਈਏ। ਤੁਸੀਂ ਪੰਜਾਬ ਦੇ ਵਾਰਸ ਹੋ, ਜੇ ਤੁਸੀਂ ਨਹੀਂ ਤੁਰੋਗੇ ਤੇ ਕੌਣ ਤੁਰੇਗਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।